ਹੈਲੋ, ਹਾਂਜੀ, ਕੀ ਹਾਲ ਆ ਬਾਈ? ਗਗਨਦੀਪ ਯਾਰ, ਇੱਕ ਤੇਰੇ ਨਾਲ ਬੇਨਤੀ ਆ, ਭਾਨਾ ਸਿੱਧੂ ਬੋਲਦਾ ਯਾਰ, ਤਿੰਨ ਮੁੰਡੇ ਨੇ, ਇਹਨਾਂ ਦੇ ਵੀਜ਼ੇ ਜਾਲੀ ਲਵਾਤੇ ਤਾਂ ਪੈਸੇ ਕਰਦੇ ਯਾਰ ਵਾਪਸ ਇਹਨਾਂ ਦੇ ਯਾਰ। ਭਾਨਾ ਸਿੱਧੂ ਬੋਲਦਾ, ਮੇਰੇ ਕੋਲੇ ਆਏ ਸੀਗੇ ਪਿੰਡ, ਤਿੰਨ ਮੁੰਡੇ ਨੇ, ਇਹਨਾਂ ਦੇ ਵੀਜ਼ੇ ਜਾਲੀ ਲੱਗੇ ਹੋਏ ਨੇ ਪਾਸਪੋਰਟਾਂ ਦੇ, 12-12 ਲੱਖ ਰੁਪਏ ਲੈਤਾ, ਵੀਰ ਬਣ ਕੇ ਕਰਦੇ ਯਾਰ ਪੈਸੇ ਵਾਪਸ ਯਾਰ ਇਹਨਾਂ ਦੇ ਯਾਰ। ਕਿਹੜੇ ਕਿਹੜੇ ਆ?
ਸੋਨੂ, ਨਸੀਬ, ਮੱਖਣ।
ਸੋਨੂ, ਨਸੀਬ, ਮੱਖਣ।
ਬਸ ਤਿੰਨ ਜੀ।
ਤਿੰਨ।
ਜਿਹੜਾ ਕਿਹੜਾ?
ਹਾਂ।
ਇਹਦੇ ਕੋਲ ਗਏ ਜੀ, ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ।
ਆੜ੍ਹਤੀ ਕਿੱਧਰ ਗਿਆ ਹੁਣ?
ਇਸੇ वो भी इसे का जी, इसी ने भेजा था जी।
ਮੱਖਣਾ। ਸਰਬਾ ਬੋਲਦਾ ਮੈਂ। ਕੱਲ੍ਹ ਨੂੰ ਰਜਿਸਟਰੀ ਕਰਾਉਣੀ ਆ, ਮੈਨੂੰ ਉਹਨਾਂ ਦੇ ਸਾਰੇ ਆਧਾਰ ਧੂਰ ਕਾਰਡ, ਸਾਰਾ ਪੈਨ ਪੁਨ ਕਾਰਡ, ਸਾਰੇ ਕੁਝ ਭੇਜ ਦੇ, ਕਿਹਦੇ ਨਾਲ ਉੱਥੇ ਰਜਿਸਟਰੀ ਕਰਾਉਣੀ ਆ।
ਕਰਵਾ ਦੇ ਯਾਰ ਇਹਨਾਂ ਦਾ ਯਾਰ, ਭਰਾ ਬਣ ਕੇ ਯਾਰ, ਕੀ ਆ ਯਾਰ, ਹਨਾ, ਮੇਰੇ ਕੋਲੇ ਆਏ ਨੇ। ਇਹ ਕਹਿੰਦੇ ਅਸੀਂ ਯਾਰ, ਕਹਿੰਦੇ ਸਾਡੇ ਇਸ ਤਰ੍ਹਾਂ ਦੇ ਹਾਲਾਤ ਹੋਏ ਪਏ ਨੇ ਵੀ ਸਾਡੇ ਮਰਨ ਵਾਲੇ ਹਾਲਾਤ ਹੋਏ ਪਏ ਨੇ, ਇੰਨੇ ਘਰੋਂ ਵੀ ਮੰਨ ਕੇ ਚੱਲ ਗਰੀਬੀ ਆਈ ਪਈ ਹੈ।
ਓਏ ਉਹਨਾਂ ਨੂੰ ਕਰਾ
ਮੈਂ ਸਾਰੀਆਂ, ਮੇਰੀ ਗੱਲ ਸੁਣ, ਇਹ ਇਹਨਾਂ ਦੇ ਕੰਪਲੇਂਟਾਂ ਜਾਇਜ਼ ਨੇ, ਇਹ ਕਿਉਂਕਿ ਦੁਖੀ ਨੇ, ਉਹ ਸਾਰੀਆਂ ਵਾਪਸ ਵੀ ਆਪਾਂ ਕਰਵਾ ਲਾਂਗੇ, ਉਹ ਆਪਾਂ ਸਾਰੀਆਂ ਵਾਪਸ ਵੀ ਕਰਵਾ ਲਾਂਗੇ।
मिलता है मुझे, 1.5 साल हो गए जी।
ਮੇਰੇ ਵਾਲੇ ਨੰਬਰ ਤੇ ਕਰਾ, ਮੈਨੂੰ ਫੋਨ ਕਰ।
ਤੂੰ ਮੇਰੀ ਗੱਲ ਸੁਣ ਮੇਰਾ, ਤੂੰ ਨਾ ਇਹਨਾਂ ਨਾਲ ਪਤਾ ਕੀ ਕਰ, ਇਹਨਾਂ ਨਾਲ ਕੁਛ ਜਿਵੇਂ ਤੂੰ ਆਹ ਗੱਲ ਚੰਗੀ ਕਹੀ ਆ ਯਾਰ ਵੀ ਮੈਂ ਵੀ ਕੁਛ ਨਾ ਮੈਂ ਨਿਬੜਨਾ ਚਾਹੁੰਦਾ ਹਨਾ, ਇੱਕ ਤਾਂ ਤੇਰੀ ਇਹ ਗੱਲ ਵਧੀਆ, ਦੂਜੀ ਗੱਲ ਤੂੰ ਇਹ ਮੈਂ ਤੈਨੂੰ ਕਹਿਣਾ ਮੇਰਾ ਵੀਰ ਬਣ ਕੇ, ਜਿਵੇਂ ਉਹ ਬੰਦੇ ਦਾ ਅਤਾ ਪਤਾ ਲੱਭ ਕੇ ਦੂਜੇ ਦਾ, ਇਹਨਾਂ ਨੂੰ ਨਾਲ ਤੋਰ ਸੰਕਾ, ਇਹਨਾਂ ਨੂੰ ਕਹੇ ਤੁਸੀਂ ਮੇਰੇ ਨਾਲ ਚੱਲੋ ਸੰਕਾ, ਇਹਨਾਂ ਨੂੰ ਸੰਕਾ ਮੂਹਰੇ ਲਾ ਕੇ ਉਹਨਾਂ ਦਾ ਕਰਾਉਂਦੇ ਬਾਰ ਬੂਰ ਚ ਕੁਝ ਕਰਵਾ ਮਾੜਾ ਜਿਹਾ ਵੀ ਧਰਨਾ ਧੁਰਨਾ ਜਾਂ ਜਿਵੇਂ ਆਪਾਂ ਕਰਦੇ ਹੁੰਦੇ ਹਾਂ। ਜਿਵੇਂ ਉਹਦੇ ਬਾਰ ਦੇ ਵਿੱਚ ਉਹ ਬੰਦੇ ਦਾ ਘਰ ਹੋਊ। ਹਾਂ, ਹਾਂ।
सर, सारी पेमेंट इसे कोल गई जी, रिकॉर्डिंग ਪਈ ਜੀ ਅਸੀਂ।
ਖਾਤੇ 'ਚ ਪਾਈ ਤੀ?
ये आड़ती इसे का था जी। आड़ती इसे का था, इसी ने भेजा था जी, बोला मैं आड़ती भेज रहा हूँ जी।
ਖਾਤੇ 'ਚ ਪਾਈ ਸੀ ਪੈਸੇ?
नहीं, कैश दिया था जी।
ਤੇ ਫਿਰ ਹੁਣ ਕੀ ਹੱਲ ਕਰੀਏ
इसने हमारे को 21 लाख वापस चेक भी दे रखा जी, बाउंस करा रखा वो।
ਖਾਤੇ ਖੂਤੇ 'ਚ ਪੇਮੈਂਟ ਪਾਈ ਹੋਵੇ ਨਾ, ਬੜਾ ਫਰਕ ਪੈਂਦਾ।
ਫਰਕ ਪੈਂਦਾ ਜੀ।
ਉਹ ਐਡੇ ਹੁਸ਼ਿਆਰ ਨੇ ਏਜੰਟ ਜੀ, ਉਹ ਖਾਤੇ 'ਚ ਪੈਸੇ ਪਾਉਂਦੇ ਨਹੀਂ, ਉਲਝਾਉਂਦੀ ਇਹ ਹਿਸਾਬ ਨਾਲ ਨੇ।
सारी पेमेंट इसे को
21 ਲੱਖ ਦਾ ਚੈੱਕ ਵੀ ਦਿੱਤਾ ਹੋਇਆ ਜੀ ਇਹਦਾ, ਜਾਅਲੀ ਚੈੱਕ।
ਅੱਛਾ।
अभी ये नंबर बदल जाएगा जी, 10 मिनट के बाद नंबर पाओगा जी, डेली नंबर बदला जी।
ਹੈਲੋ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂ।
ਅਸੀਂ ਭੈਣੇ ਕੋਟਦੋਨੇ ਤੋਂ ਬੋਲਦੇ ਹਾਂ, ਸਰਪੰਚ ਬੋਲਦਾ। ਇੱਕ ਇਹਨਾਂ ਦੇ ਪੈਸੇ ਨੇ ਭੈਣੇ ਤੁਹਾਡੇ ਕੰਨੀ।
ਅੱਛਾ। ਤੇ ਫਿਰ ਹੁਣ ਆਪਾਂ ਕਿਵੇਂ ਕਰੀਏ ਇਹਦਾ ਹੁਣ ਹੱਲ?
ਅਸੀਮ ਦੇ ਜੀ। ਹਾਂ, ਇਹਨਾਂ ਦੇ ਪੈਸੇ ਲੈਣੇ ਨੇ ਸੋਥੋਂ।
ਤੇ ਯਾਰ ਜਿਵੇਂ ਵੀ ਹੁਣ ਤੂੰ ਜਿਵੇਂ ਆਹ ਗੱਲ ਕਹਿਣਾ ਵੀ ਮੈਂ ਨਿਬੜਨਾ ਚਾਹੁੰਦਾ, ਨਿਬੜ ਲਾ ਯਾਰ, ਵਧੀਆ ਗੱਲ ਆ, ਜੇ ਨਿਬੜ ਲੇਗਾ, ਸਾਰਾ ਕੰਪਲੇਂਟਾਂ ਕਮਲੂਟਾਂ ਆਪਾਂ ਮਿੰਟ 'ਚ ਵਾਪਸ ਕਰਾ ਦਾਂਗੇ।
ਹੈਲੋ।
ਚੱਲ 36 ਨਾ ਦੇ, ਮੈਂ ਤੈਨੂੰ 36 ਨਹੀਂ ਕਹਿੰਦਾ ਵੀ ਤੂੰ 36 ਦੇ, ਇਹ ਨਹੀਂ ਮੈਂ ਤੈਨੂੰ ਗੱਲ ਕਹਿੰਦਾ।
ਵਧੀਆ ਬਾਈ।
ਮੈਂ ਹਾਂ।
ਉਹ ਵਕੀਲ ਚੰਡੀਗੜ੍ਹ ਵਾਲਾ ਕਰਾ ਦਿੰਦੇ ਆ ਫਿਰ।
ਹਾਂ, ਤੇ ਫਿਰ ਹੁਣ 36 ਨਾ 36 ਦਾ ਮੈਂ ਤੈਨੂੰ ਕਹਿੰਦਾ ਵੀ ਨਹੀਂ।
ਉਹਦੇ ਤੇ ਤੁਹਾਨੂੰ ਕਿਹਾ ਨਾਲੇ 50,000 ਰੁਪਇਆ ਖਰਾਬ ਕਰ ਲਿਆ, ਕੀ ਫਾਇਦਾ ਨਿਕਲਿਆ ਕੋਈ?
ਸਾਰੀਆਂ ਕੰਪਲੇਂਟਾਂ ਦਾ ਮਿੰਟ ਚ ਵਾਪਸ ਹੋਣੀਆਂ, ਤੂੰ ਵੀ ਸਿਆਣਾ ਹੀ ਹੈ। ਵੀ ਆਪਦੇ ਘਰੇ ਤੂੰ ਆਪਦੇ ਘਰੇ ਯਾਰ।
ਬਾਹਰ ਨੂੰ ਇੱਥੇ ਚੰਡੀਗੜ੍ਹ ਵਕੀਲ ਆਉਂਦਾ, ਕੋਠੀ ਮਿਲਾਂਗੇ ਆਪਾਂ।
ਪਤਾ ਕੀ ਗੱਲ ਆ, ਇੱਕ ਚੀਜ਼ ਇੱਕ ਚੀਜ਼ ਗਗਨ, ਗਗਨ, ਇੱਕ ਚੀਜ਼ ਇਹ ਗਗਨ, ਇੱਕ ਚੀਜ਼ ਹੈਗੀ ਆ।
ਬਾਹਰ ਨੂੰ ਬਰਨਾਲੇ।
ਵੀਰ ਬਣ ਕੇ ਮੇਰੀ ਗੱਲ ਸੁਣ। ਪਹਿਲਾਂ ਮੈਂ ਤੈਨੂੰ ਆਪਣੀ ਬੇਨਤੀ ਸੁਣਾ, ਮੈਂ ਤੈਨੂੰ ਆਪਣੀ ਬੇਨਤੀ ਸੁਣਾ। ਗਗਨ, ਇੱਕ ਗੱਲ ਸੁਣ ਯਾਰ, ਇਹ ਗਰੀਬ ਬੰਦੇ ਨੇ ਕਿ ਤੂੰ ਇਹਨਾਂ ਦਾ ਮਸਲਾ ਉਹਦੇ ਤੋਂ ਜਿਵੇਂ ਮਰਜ਼ੀ ਹੱਲ ਕਰਕੇ ਕਰਵਾ ਸਕਦਾ।
ਹਾਂ, ਕੁਲਵੀਰ।
ਤੂੰ ਕਰ, ਦੇਖ ਇਹ ਗਰੀਬ।
ਹਾਂਜੀ, ਹਾਂ ਹਾਂ, ਉੱਥੇ ਬੈਠੇ ਭਾਈ ਲਵੀ ਆ।
ਨਹੀਂ, 4-5 ਦਿਨ ਹੋ ਗਏ ਟਰਾਈ ਕਰਦੇ।
ਹਾਂ। ਤੇ ਚੱਲ ਕੋਈ ਨਾ, ਫਿਰ ਮੈਂ ਤੈਨੂੰ ਦੇਖਦਾ ਕਿਤੇ ਚੰਡੀਗੜ੍ਹ ਦੇ ਫਿਰ ਦਿੰਨੇ ਆ ਟਾਈਮ ਫਿਰ ਯਾਰ, ਇੱਥੇ ਤਾਂ ਚੱਲ ਕਾਹਨੂੰ ਆਉਣਾ। ਤੈਨੂੰ ਫਿਰ ਸੰਪਰਕ ਕਰਦੇ ਆ ਕਿਤੇ, ਠੀਕ ਹੈ? ਹੁਣ ਯਾਰ ਮੇਰੀ ਗੱਲ ਸੁਣ ਯਾਰ।